ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਤੁਸੀਂ ਘਰ ਦੇ ਅੰਦਰ ਹੀ ਇਦਾਂ ਦਾ ਇੱਕ ਕੰਘੇ ਟੰਗਣ ਦੇ ਲਈ hanger ਕਿਵੇਂ ਬਣਾ ਸਕਦੇ ਹੋ। ਇਹਦੇ ਨਾਲ ਤੁਹਾਡੇ ਘਰ ਦੇ ਅੰਦਰ ਕੰਘੇ ਕਦੇ ਗਵਾਚਣਗੇ ਨਹੀਂ ਤੇ ਤੁਸੀਂ ਬੜੀ ਹੀ ਆਸਾਨੀ ਦੇ ਨਾਲ ਇਹਨੂੰ ਬਣਾ ਸਕਦੇ ਹੋ। ਜੇ ਤੁਹਾਨੂੰ ਵੀ art and craft ਦਾ ਸ਼ੌਂਕ ਹੈ ਤੇ ਤੁਸੀਂ ਘਰ ਦੇ ਵਿੱਚ ਸਫਾਈ ਰੱਖਣਾ ਤੇ ਆਰਗੇਨਾਈਜ਼ਡ ਵੇ ਨਾਲ ਰਹਿਣਾ ਪਸੰਦ ਕਰਦੇ ਹੋ ਤੇ ਇਹ ਵਲੌਗ ਤੁਹਾਡੇ ਲਈ ਹੈ। ਤੁਸੀਂ ਇਹਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਹੋਪ ਤੁਸੀਂ ਇਹਨੂੰ ਇੰਜੋਏ ਕਰੋਗੇ। ਚਲੋ ਜੀ, ਆਪਾਂ ਵਲੌਗ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੋ ਪੀੜ੍ਹੀਆਂ ਲੈ ਲੈਣੀਆਂ ਜੀ, ਉਹ ਪੁੱਠੀਆਂ ਕਰਕੇ ਉਹਨਾਂ ਦੇ ਵਿਚਾਲੇ ਤੁਸੀਂ ਇੱਕ ਇੱਟ ਧਰ ਦੇਣੀ ਹੈ। ਇੱਟ ਦੇ ਉੱਪਰ ਤੁਸੀਂ ਥੋੜ੍ਹਾ ਬਹੁਤ ਕੋਈ ਪੋਲੀਥੀਨ ਚੜ੍ਹਾ ਲਿਓ ਜੇ, ਤਾਂ ਕਿ ਤੁਹਾਡੇ ਧਾਗਾ ਜਿਹੜਾ ਇਹ ਗੰਦਾ ਨਾ ਹੋਵੇ। ਇਹਨੂੰ ਤੁਸੀਂ ਬਾਜ਼ਾਰ ਦੇ ਵਿੱਚ ਜੇ ਕਹੋਗੇ ਵੀ ਸਾਨੂੰ ਕੰਘੇ ਟੰਗਣ ਵਾਲੇ ਜਿਹੜੀ ਰੱਸੀ ਚਾਹੀਦੀ ਹੈ ਜਾਂ ਧਾਗਾ ਚਾਹੀਦਾ, ਤਾਂ ਉਹਨਾਂ ਨੂੰ ਪਤਾ ਹੁੰਦਾ, ਦੁਕਾਨਾਂ ਵਾਲਿਆਂ ਨੂੰ, ਤੁਹਾਨੂੰ ਦੇ ਦੇਣਗੇ। ਕਲਰ ਤੁਸੀਂ ਆਪਣੀ ਚੋਇਸ ਦਾ ਜੋ ਮਰਜ਼ੀ, ਜੋ ਤੁਹਾਡੇ ਘਰ ਦੇ ਡੈਕੋਰ ਦੇ ਅਕੋਰਡਿੰਗ ਜਾਂਦਾ ਹੈ, ਤੁਸੀਂ ਉਵੇਂ ਦਾ ਲੈ ਸਕਦੇ ਹੋ। ਜੇ ਤੁਸੀਂ ਪੰਜਾਬੀ ਸੱਭਿਆਚਾਰ ਨਾਲ ਜੁੜੇ ਰਹਿੰਦੇ ਹੋ ਤੇ ਤੁਹਾਨੂੰ ਡੋਰੀਆਂ ਵਗੈਰਾ ਦਾ ਸ਼ੌਂਕ ਹੈ ਤਾਂ ਇਹਦੀ ਲੁੱਕ ਬਿਲਕੁਲ ਉੱਦਾਂ ਦੀ ਆਵੇਗੀ। ਤਾਂ ਇੱਦਾਂ ਕਰਕੇ ਜੀ ਤੁਸੀਂ ਰੱਸੀ ਦੇ ਚਾਲੀ ਜੋਟੇ ਪਾ ਲੈਣੇ, ਟੋਟਲ ਇਹ ਅੱਸੀ ਬਣ ਜਾਣਗੇ। ਇੱਕ ਵਾਰ ਜਦੋਂ ਤੁਹਾਡਾ ਇੱਦਾਂ ਕੰਪਲੀਟ ਹੋ ਗਿਆ ਤਾਂ ਤੁਸੀਂ ਇਹਨੂੰ ਵਿਚਾਲੋਂ ਕੱਟ ਦੇਣਾ। ਵਿਚਾਲੋਂ ਕੱਟਣ ਤੋਂ ਪਹਿਲਾਂ ਤੁਸੀਂ ਇਹਨੂੰ ਦੋਨੇ ਪਾਸੇ ਇੱਕ ਕੱਪੜੇ ਨਾਲ ਬੰਨ੍ਹ ਲਿਓ ਜੇ, ਤਾਂ ਕਿ ਜਦੋਂ ਤੁਸੀਂ ਇਹਨੂੰ ਵਿਚਾਲੋਂ ਕੱਟੋ ਤਾਂ ਤੁਹਾਡਾ ਪੂਰਾ ਖਲਾਰਾ ਨਾ ਪਵੇ ਤੇ ਇਵੇਂ ਜਿਹੜਾ ਹੈਗਾ ਇਹ ਸਿਕਿਉਰ ਰਹੂਗਾ ਥੋੜ੍ਹਾ ਜਿਹਾ।
ਤੁਹਾਡੇ ਰੁੱਸੇ ਦਾ ਨੱਕ ਵੀ ਨਹੀਂ ਵੱਢਦੀ ਕੈਂਚੀ ਤੁਹਾਡੀ।
ਹੁਣ ਤੁਸੀਂ ਇੱਕ ਕੜਾ ਲੈ ਲੈਣਾ ਜੀ। ਕੜੇ ਦੇ ਉੱਪਰ ਤੁਸੀਂ ਜਿਵੇਂ ਆਪਾਂ ਪਹਿਲਾਂ ਕਿੱਲੇ 'ਤੇ ਤਾਣੀ ਨਾਲ ਪਾਉਂਦੇ ਹੁੰਦੇ ਸੀਗੇ, ਉਵੇਂ ਤੁਸੀਂ ਵਲੇਟੇ ਮਾਰ ਕੇ ਤੇ ਇਹ ਰੱਸੀ ਦੇ ਉੱਪਰ ਇਵੇਂ ਚਿੱਕਰ ਤੁਸੀਂ ਉਹਨੂੰ ਇਨਸਰਟ ਕਰ ਦੇਣਾ ਤੇ ਇਹਨੂੰ ਦੋਨਾਂ ਦੇ ਮਿਡਲ ਤੱਕ ਲੈ ਆਉਣਾ। ਤਾਂ ਹੁਣ ਕੜਾ ਜਿਹੜਾ ਹੈਗਾ ਤੁਹਾਡਾ ਇਹ ਸੈਂਟਰ ਵਿੱਚ ਰਹਿ ਜਾਊਗਾ ਤੇ ਕਿਸੇ ਨੂੰ ਨਾਲ ਲਾ ਲਿਓ ਜੇ, ਐਵੇਂ ਚਿੱਕਰ ਤੁਹਾਡਾ ਜਿਹੜਾ ਦਿਖਣਾ ਚਾਹੀਦਾ। ਰੱਸੀਆਂ ਦਾ ਘਾਟਾ ਵਾਧਾ ਜਿਹੜਾ ਉਹ ਆਪਾਂ ਐਡਜਸਟ ਕਰ ਲਵਾਂਗੇ ਬਾਅਦ 'ਚ। ਤੇ ਐਵੇਂ ਚਿੱਕਰ ਤੁਸੀਂ ਉਹਨੂੰ ਸਮੂਥ ਆਊਟ ਕਰ ਲੈਣਾ। ਤੇ ਹੁਣ ਜਿਹੜਾ ਇਹ ਕੜਾ ਹੈਗਾ ਇਹਨੂੰ ਤੁਸੀਂ ਜਾਂ ਤਾਂ ਪੀੜ੍ਹੀ ਦੇ ਪਾਵੇ 'ਚ ਪਾ ਲਿਓ ਜੀ ਜਾਂ ਪੈਰ ਦੇ ਅੰਗੂਠੇ 'ਚ ਪਾ ਲਿਓ ਜੀ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗੂਗਾ। ਹੁਣ ਆਪਾਂ ਸਟਾਰਟਿੰਗ ਦੇ ਵਿੱਚ ਇਹਦੇ ਇੱਕ ਬੰਦ ਮਾਰਾਂਗੇ ਤਾਂ ਕਿ ਜਿਹੜਾ ਆਪਣਾ ਬੇਸ ਆ ਥੋੜ੍ਹਾ ਜਿਹਾ ਸਟਰੋਂਗ ਬਣ ਜਾਵੇ। ਤਾਂ ਕੋਈ ਵੀ ਇੱਕ ਧਾਗਾ ਲੈ ਲੈਣਾ ਤੇ ਉਹਨੂੰ ਇੱਦਾਂ ਵਲੇਟਣਾ ਸ਼ੁਰੂ ਕਰ ਦੇਣਾ ਜਿਵੇਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਵੀਡੀਓ ਅੱਜ ਨੈਚੁਰਲ ਸਾਊਂਡਸ ਦੇ ਨਾਲ ਹੀ ਰੱਖੀ ਹੈ ਕਿਉਂਕਿ ਮੈਨੂੰ ਇੱਦਾਂ ਦੀ ਵੀਡੀਓ ਦੇਖਣ ਦਾ ਬਹੁਤ ਮਜ਼ਾ ਆਉਂਦਾ ਹੁੰਦਾ ਜਿੱਥੇ ਸਾਰੇ ਜਣੇ ਗੱਲਾਂ ਕਰੀ ਜਾਂਦੇ ਹੋਣ, ਤੇ ਜੇ ਇਕੱਲੇ ਬੰਦੇ ਦਾ ਜੀਅ ਨਾ ਲੱਗਦਾ ਹੋਵੇ ਤਾਂ ਇੱਦਾਂ ਗੱਲਾਂ ਸੁਣ ਸੁਣ ਕੇ ਜੀਅ ਲੱਗਦਾ। ਇਸ ਤਰ੍ਹਾਂ ਬਣ ਜੂਗਾ ਜੀ ਤੁਹਾਡਾ। ਹੁਣ ਹਰ ਹਿੱਸੇ ਦੇ ਐਂਡ 'ਤੇ ਤੁਸੀਂ ਐਵੇਂ ਕਰਕੇ ਗੰਢ ਮਾਰ ਲਿਓ ਤਾਂ ਕਿ ਇਹ ਆਪਸ ਦੇ ਵਿੱਚ ਨਾ ਰਲਣ।
ਧਰੀ ਜਾਓ ਇੱਕ ਦੂਜੇ ਤੇ।
ਇਹ ਆ ਦੇਖ, ਇੱਧਰ ਝਾਕ ਲਾ।
ਹਾਂਜੀ,
ਲੜੀ ਇੰਜ ਧਰਨੀ ਆ ਵੀ ਪੂਰਾ ਆ ਬਣਦਾ ਹੋਵੇ ਮੋੜ ਕੇ ਲੁਕਾਉਣ।
ਇਹ ਇਹ ਹਾਂ ਹਾਂ ਹਾਂ, ਇਹ ਆ ਦੇਖ ਲੈ, ਇੱਧਰ ਦਾ ਇੱਧਰ ਧਰ ਲਿਆ ਤੇ ਇੱਧਰ ਦਾ ਚੱਕ ਕੇ ਇੱਧਰ ਧਰ ਲਿਆ ਤੇ ਇੱਧਰ ਦਾ ਚੱਕ ਕੇ ਆਹਾ, ਇਹ ਆ ਸੀ ਜਿਹੜਾ ਇਹ ਆਹਾ, ਇਹ ਇੱਧਰ ਧਰ ਲਿਆ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਉੱਤੋਂ ਦੀ ਕੱਢਤਾ ਵਿੱਚ ਜੀ, ਵਿੱਚ ਦੀ ਕੱਢਤਾ।
ਚਲੋ ਜੀ,
ਇਹ ਬਣ ਗਈ ਚੌਰਸ ਗੰਢ।
ਇੱਦਾਂ ਕਰਕੇ ਜੀ ਤੁਸੀਂ ਚਾਰ ਤੋਂ ਪੰਜ ਗੰਢਾਂ ਮਾਰ ਲੈਣੀ ਹੈ। ਜੇ ਤੁਹਾਨੂੰ ਨਾ ਸਮਝ ਆਇਆ ਤਾਂ ਇੱਥੋਂ ਰਿਪੀਟ ਕਰ ਕਰਕੇ ਦੇਖ ਸਕਦੇ ਹੋ, ਬਹੁਤ ਈਜ਼ੀ ਹੈ। ਜੇ ਤੁਸੀਂ ਥੋੜ੍ਹਾ ਜਿਹਾ ਵੀ ਆਰਟ ਵਰਕ ਜਾਣਦੇ ਹੋ ਤਾਂ ਫਿਰ ਆਪਣੇ ਕੋਲ ਇੱਦਾਂ ਦੀਆਂ, ਜਿਵੇਂ ਤੁਸੀਂ ਦੇਖ ਰਹੇ ਹੋ, ਇੱਦਾਂ ਦੀਆਂ ਚਾਰ ਪੰਜ ਗੰਢਾਂ ਬਣ ਜਾਣਗੀਆਂ। ਉਸ ਤੋਂ ਬਾਅਦ ਫਿਰ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਇੱਕ ਬੇਸ ਦੇਣ ਦੇ ਲਈ ਹੁੰਦਾ ਜਿਹਦੇ ਨਾਲ ਆਪਣਾ ਜਿਹੜਾ hanger ਆ ਉਹ ਖੜਿਆ ਵੀ ਰਹੂਗਾ ਅਤੇ ਸੋਹਣਾ ਵੀ ਲੱਗੂਗਾ, ਜਿਵੇਂ ਆਪਾਂ ਡੋਰੀ ਪਾਈ ਹੁੰਦੀ ਹੈ ਐਵੇਂ ਦਾ
ਠੀਕ ਹੈ।
ਅੱਛਾ, ਦੋ ਚਾਰ ਬਣ ਗਈਆਂ ਇੱਕ ਤੇ ਆ ਕੇ।
ਬਣ ਜਾਊਗਾ ਜੀ।
ਹਾਂ ਹਾਂ, ਹੁਣ ਆ ਦੇਖ ਮੇਰੇ ਬੰਨੀ ਝਾਕੀ ਹੁਣ ਤੂੰ।
ਠੀਕ ਹੈ ਜੀ।
ਆ ਗੰਢਾਂ ਖੋਲ ਲਓ ਜੀ ਜਿਹੜੀਆਂ ਪਹਿਲਾਂ ਦਿੱਤੀਆਂ ਸੀ, ਨਹੀਂ ਤਾਂ ਬਹੁਤ ਉਲਝਾਉਂਦੇ ਆ ਨਾ ਗੰਢਾਂ ਤੋਂ ਬਿਨਾਂ।
ਮੈਨੂੰ ਗੰਢਾ ਖੋਲ ਲੈਣ। ਨਹੀਂ, ਗੰਢਾ ਫੇਰ ਨਹੀਂ ਗਾ।
ਹੁਣ ਇੰਨੀਆਂ ਗੰਢਾਂ ਦੇਣ ਤੋਂ ਬਾਅਦ ਜਿੰਨੀਆਂ ਤੁਸੀਂ ਚਾਹੁੰਦੇ ਹੋ ਤੁਸੀਂ ਵਧਾ ਘਟਾ ਸਕਦੇ ਹੋ ਆਪਦੀ ਮਰਜ਼ੀ ਦੇ ਨਾਲ, ਜਿਵੇਂ ਤੁਹਾਨੂੰ ਸੋਹਣਾ ਲੱਗਦਾ। ਅਤੇ ਇਵੇਂ ਚਿੱਕਰ ਤੁਸੀਂ ਇਹਦੇ ਵਾਲ ਜੇ ਖਿਲਾਰ ਲੈਣੇ, ਸਵਾਰ ਲੈਣੀ ਹੈ, ਅਤੇ ਜਿਹੜੀ ਇੱਕ ਐਕਸਟਰਾ ਡੋਰੀ ਹੋਊਗੀ ਉਹਨੂੰ ਫਿਰ ਆਪਾਂ ਬੰਦ ਮਾਰ ਲਾਂਗੇ ਤਾਂ ਕਿ ਉਹ ਆਪਣਾ ਜਿਹੜੀ ਗੰਢ ਪਵਾਈ ਹੈ ਖੁੱਲ੍ਹੇ ਨਾ। ਅਤੇ ਇਹਨੂੰ ਸਿਕਿਉਰ ਕਰ ਲਿਓ ਜੀ ਤੁਸੀਂ। ਐਂਡ 'ਤੇ ਜਾਂ ਸਟਾਰਟਿੰਗ ਦੇ ਵਿੱਚ ਮੈਂ ਦਿਖਾਇਆ ਸੀ ਬਣ ਕੇ ਕਿੱਦਾਂ ਦਾ ਲੱਗੂਗਾ, ਅਤੇ ਵੱਧ ਘੱਟ ਤੁਸੀਂ ਆਪਣੀ ਸ਼ਰਧਾ ਦੇ ਅਨੁਸਾਰ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਜੀ, ਜਿਹੜੀਆਂ ਆਪਣੀਆਂ ਤਾਰਾਂ ਨੇ ਇਹ ਵਲੇਟੀਆਂ ਹੋਈਆਂ, ਆਪਾਂ ਇਹਨੂੰ ਫਰਦਰ ਖਿਲਾਰਾਂਗੇ। ਤਾਂ ਜਿਵੇਂ ਤੁਸੀਂ ਬਾਜ਼ਾਰ 'ਚੋਂ ਇਹਨੂੰ ਲਓਗੇ ਤਾਂ ਤੁਸੀਂ ਦੇਖੋਗੇ ਵੀ ਇਹ ਵੱਟੇ ਵੱਟੇ ਚੜ੍ਹਾ ਕੇ ਜਿਹੜੀ ਰੱਸੀ ਹੁੰਦੀ ਹੈ ਉਸ ਤਰ੍ਹਾਂ ਦੀ ਹੁੰਦੀ ਹੈ। ਤਾਂ ਆਪਾਂ ਇਹਨਾਂ ਨੂੰ ਅਨਵਾਈਂਡ ਕਰ ਲੈਣਾ ਅਤੇ ਇੱਕ ਤੋਂ ਤਿੰਨ ਬਣ ਜਾਣਗੀਆਂ ਅਤੇ ਬਾਅਦ 'ਚੋਂ ਤਿੰਨਾਂ ਤੋਂ ਤੁਸੀਂ ਜਿਹੜੀਆਂ ਹੈਗੀਆਂ ਇਹ ਨੌ ਬਣਾ ਲੈਣੀਆਂ। ਤਾਂ ਉਹਦੇ ਨਾਲ ਇਹ ਪ੍ਰੋਪਰ ਜਿਹੜਾ ਇੱਕ ਝਾੜੂ ਵਾਂਗੂ ਬਣ ਜਾਊਗਾ ਅਤੇ ਜਦੋਂ ਆਪਾਂ ਇਹ 'ਚ ਕੰਘੇ ਟੰਗਾਂਗੇ ਫਿਰ ਉਹ ਡਿੱਗਣਗੇ ਨਹੀਂ। ਤੁਸੀਂ ਇੱਕ ਅੱਧੀ ਵਾਰੀ ਵੀਡੀਓ ਦੇਖੋਗੇ ਜਾਂ ਆਪਣਾ ਵੀ ਦਿਮਾਗ ਯੂਜ਼ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ ਵੀ ਤੁਸੀਂ ਉਹਨਾਂ ਨੂੰ ਕਿੱਦਾਂ ਅਨਵਾਈਂਡ ਕਰ। ਇੱਕ ਵਾਰ ਮੈਂ ਤੁਹਾਨੂੰ ਫਿਰ ਤੋਂ ਨੇੜੇ ਤੋਂ ਵਿਖਾ ਦਿੰਦੀ ਹਾਂ, ਐਂ ਕਰਕੇ ਤੁਹਾਨੂੰ ਇਹ ਲੱਗਣਗੀਆਂ ਖਿਲਾਰਨ ਤੋਂ ਬਾਅਦ, ਅਤੇ ਬਿਨਾਂ ਖਿਲਾਰੇ ਵਾਲੀਆਂ ਵੀ ਤੁਹਾਨੂੰ ਸੱਜੇ ਪਾਸੇ ਦਿਸ ਰਹੀਆਂ। ਅਤੇ ਇੱਕ ਪਾਸੇ ਹੱਥ ਵਿੱਚ ਅਸੀਂ ਇਹਨੂੰ ਅਨਵਾਈਂਡ ਕਰ ਰਹੇ ਹਾਂ। ਇੱਦਾਂ ਦਾ ਝਾੜੂ ਜਿਹਾ ਬਣ ਜੂਗਾ ਜੀ ਐਂਡ 'ਤੇ।
ਹਾਂਜੀ, ਹੁਣ ਆਪਾਂ ਵਾਲ ਕੱਢਣੇ ਦੱਸਤੇ ਸੀ ਜੀ। ਪਹਿਲਾਂ ਤਿੰਨ ਤਿੰਨ ਲੜਾਂ ਦੇ ਅਲੱਗ-ਅਲੱਗ ਕਰ ਲਏ, ਫਿਰ ਉਹਨੂੰ ਗਾਂਹ ਅਲੱਗ-ਅਲੱਗ ਕੀਤਾ। ਬਹੁਤ ਬਰੀਕੀ ਦਾ ਕੰਮ ਸੀ ਵੈਸੇ, ਬੜੀ ਆਨੰਦ ਆਉਂਦਾ ਜਦੋਂ ਕਰਦੇ ਆ, ਵਧੀਆ ਹੋ ਹੋ ਜਾਂਦਾ ਛੇਤੀ। ਇਹ ਬਣ ਗਿਆ ਜੀ ਆਪਣਾ ਕੰਘੇ ਟੰਗਣ ਵਾਲਾ, ਕੰਪਲੀਟ ਹੋ ਗਿਆ। ਹੁਣ ਆਪਣੇ ਕੰਘੇ ਗੁਆਚਣਗੇ ਨਹੀਂ। ਤੁਸੀਂ ਜਦੋਂ ਵੀ ਆਪਦਾ ਕੰਘਾ ਫ੍ਰੀ ਹੋ ਜਾਓਗੇ, ਸਿਰ ਵਾਹ ਕੇ ਤੇ ਉਹਨੂੰ ਟੰਗੋ ਇੱਥੇ ਕਰਕੇ ਜੀ। ਜਿੰਨੇ ਘਰ ਦੇ ਜੀ ਆ, ਇੱਕ ਦੋ ਤਿੰਨ ਚਾਰ ਪੰਜ, ਸਾਰੇ ਆਪਦੇ ਆਪਦੇ ਕੰਘੇ ਟੰਗੋ ਤੇ ਇੱਥੋਂ ਹੀ ਚੱਕੋ।
ਇੱਥੇ ਹੀ ਟੰਗੋ।
ਤੇ ਧੰਨਵਾਦ ਜੀ ਤੁਹਾਡਾ ਵੀਡੀਓ ਸੁਣਨ ਲਈ। ਸਬਸਕ੍ਰਾਈਬ ਕਰੋ ਸਾਡਾ ਚੈਨਲ। ਓਕੇ।